ਜਿਨ੍ਹਾਂ ਦੇ ਕੋਲ ਮੋਬਾਈਲ ਹੈਗੇ ਨੇ, ਫੇਸਬੁੱਕ ਨੂੰ ਲਾਈਵ ਕਰੋ, ਲਾਈਵ ਤੇ ਕਰੋ, ਲਾਈਵ ਤੇ ਕਰੋ।
ਲਾਈਵ ਚੱਲਦਾ
ਕਿਉਂਕਿ ਆਪਾਂ ਇੱਕ, ਮੈਂ ਤੁਹਾਨੂੰ ਪਹਿਲਾਂ ਦੱਸ ਦੇਣਾ ਵੀ ਮੈਸੇਜ ਆਪਾਂ ਦੇਣਾ ਕੀ ਆ। ਮੈਸੇਜ ਸਿਰਫ ਇਹ ਦੇਣਾ ਵੀ ਆਉਣ ਵਾਲੀ 26 ਤਰੀਕ ਨੂੰ ਸਾਰੇ ਨੌਜਵਾਨ ਜਿਹੜੇ ਨਹੀਂ ਆਏ, ਉਹ ਆਪਣੇ ਇੱਥੇ ਪਹੁੰਚਣ। ਮਤਲਬ ਮੈਸੇਜ ਦਾ ਮੈਂ ਤੁਹਾਨੂੰ ਦੱਸਣ ਡਿਆ ਇਹਦਾ ਵੀ ਇਹ ਮੈਸੇਜ ਦੇਣਾ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੂਰੇ, ਪਹਿਲਾਂ ਤਾਂ ਮਸਲਾ ਸੀ ਪੰਜਾਬ ਤੇ ਹਰਿਆਣੇ ਦਾ, ਕਿਉਂਕਿ ਹੁਣ ਇਹ ਪੂਰੇ ਭਾਰਤ ਵਰਸ਼ ਦਾ ਮਸਲਾ ਹੋ ਚੁੱਕਾ ਹੈ, ਜਿਹੜਾ ਅੰਦੋਲਨ ਹੈ ਪੂਰੇ ਭਾਰਤ ਵਰਸ਼ ਦਾ ਹੈ। ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਉਹਨਾਂ ਨੌਜਵਾਨਾਂ ਨੂੰ, ਜਿਹੜੇ ਭਾਈ ਅਜੇ ਵੀ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਭਾਈ, ਆਉਣ ਵਾਲੀ 26 ਤਰੀਕ, ਉਸ ਤੋਂ ਪਹਿਲਾਂ ਪਹਿਲਾਂ ਇੱਥੇ ਦਿੱਲੀ ਅੰਦੋਲਨ ਦੇ ਵਿੱਚ ਪਹੁੰਚੋ। ਇੱਕ ਕਾਰਨ ਹੋਰ ਆ, 26 ਨੂੰ ਪਹੁੰਚਣਾ ਹੈ ਤੇ ਉੱਥੋਂ ਚੱਲਣਾ ਹੈਗਾ, 20 ਤਰੀਕ ਨੂੰ ਪਹੁੰਚਣਾ ਆਪਾਂ। 26 ਨੂੰ ਤੇ ਇੱਥੋਂ ਚੱਲਣਾ ਆਪਾਂ ਤੇ 20 ਨੂੰ ਤੁਸੀਂ ਇੱਥੇ ਪਹੁੰਚਣਾ ਹੈ, ਕਿਉਂਕਿ ਜਿਹੜੀ ਇਹ ਮੌਜੂਦਾ ਸਰਕਾਰ ਹੈ, ਇਹ ਰੇਲਾਂ ਵੀ ਬੰਦ ਕਰੇਗੀ, ਇਹ ਆਪਣੇ ਰਸਤੇ ਵੀ ਸਾਰੇ ਬੰਦ ਕਰੇਗੀ ਕਿ ਟਾਈਮ ਤੇ ਨੇ ਕਿਸੇ ਨੂੰ ਲੰਘਣ ਨਹੀਂ ਦੇਣਾ, ਨਾ 23 ਨੂੰ, ਨਾ 24, 25 ਨੂੰ ਤਾਂ ਨਹੀਂ ਲੰਘਣ ਦੇਣਾ। ਤਾਂ ਕਰਕੇ ਵੀ 24, 25 ਤੋਂ ਪਹਿਲਾਂ ਇੱਥੇ ਪਹੁੰਚੋ। ਸਾਰੇ ਨੌਜਵਾਨ, ਜਿੰਨੇ ਆਪਣੇ ਭਾਰਤ ਵਰਸ਼ ਦੇ ਨੌਜਵਾਨ ਆ, ਸਾਰੇ ਭਾਈ ਇੱਥੇ ਪਹੁੰਚੋ ਤਾਂ ਕਿ ਆਪਾਂ ਜਿੱਤ ਪ੍ਰਾਪਤ ਕਰਕੇ ਇੱਥੋਂ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ!
ਕੀ ਕਹਿੰਦੇ? ਕੀ ਕਹਿੰਦੇ, ਤੁਰਨ ਲੱਗੇ?
ਹਾਂ, ਕਹਿੰਦੇ ਬਾਹਰ ਤੁਰਨ ਲੱਗੀ ਆ।
ਐਵੇਂ ਤੁਰਨ ਲੱਗੀ ਆ, ਬਾਬੇ ਨੇ ਫੋਨ ਆਪਾਂ ਨੂੰ ਵੀ ਕਰਨਾ।
ਫੋਨ ਕਰਕੇ ਦੇਖ ਲਓ, ਕਰਕੇ ਦੇਖ ਲਓ।
ਹਾਂ, ਹਾਂ।
ਆ ਜਾ, ਠੀਕ ਹੈ, ਘਰਾਂ ਲੈ ਕੇ ਜਾਗਾ। ਅੱਛਾ, ਕਿੰਨਾ ਹੈ ਚਾਰਜ?
60%।